ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਭ੍ਰਿਸ਼ਟਾਚਾਰ ਦੇ ਕੇਸ ਵਿੱਚ ਮੁਅੱਤਲ ਖੇਤੀਬਾੜੀ ਅਫਸਰ ਰਾਮ ਸਿੰਘ ਪਾਲ ਨੂੰ ਬਰਖਾਸਤ ਕਰਨ ਦੀ ਮੰਗ ਕੀਤੀ ਗਈ ਹੈ ਅਤੇ
ਨੇ ਮੁਅੱਤਲ ਕਰਤਾ। ਮੁਅੱਤਲ ਕਰਕੇ ਉਹ ਉਹਦੀ ਜਿਹੜੀ ਦੁਬਾਰਾ ਉਹਨੂੰ ਤਾਇਨਾਤੀ ਮਹਿਕਮੇ ਨਾਲ ਕੀਤੀ ਜਾਵੇ, ਉਹਨੂੰ ਤੁਰੰਤ ਬਰਖਾਸਤ ਕੀਤਾ ਜਾਵੇ, ਕਿਉਂਕਿ ਇਹ
ਉਹਨਾਂ ਦਾ ਕੋਈ ਕੇਸ ਹੋਇਆ ਸੀ, ਉਹਨਾਂ ਤੇ ਐਫ ਆਈ ਆਰ ਕੋਈ ਲਾਂਚ ਹੋਈ ਸੀਗੀ ਤੇ ਉਹਦੇ ਸੰਬੰਧ ਚ ਲਿਖ ਕੇ ਗਏ ਨੇ ਵੀ ਜਦੋਂ ਜੇ ਉਹ ਬਹਾਲ ਹੋਏ ਤਾਂ ਇੱਥੇ ਨਾ ਉਹਨਾਂ ਦਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਭ੍ਰਿਸ਼ਟਾਚਾਰ ਦੇ ਕੇਸ ਵਿੱਚ ਮੁਅੱਤਲ ਖੇਤੀਬਾੜੀ ਅਫਸਰ ਰਾਮ ਸਿੰਘ ਪਾਲ ਨੂੰ ਬਰਖਾਸਤ ਕਰਨ ਦੀ ਮੰਗ ਕੀਤੀ ਗਈ ਹੈ ਅਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਸਰਕਾਰ ਵੱਲੋਂ ਉਸ ਨੂੰ ਦੁਬਾਰਾ ਤਾਇਨਾਤ ਕੀਤਾ ਗਿਆ ਤਾਂ ਕਿਸਾਨ ਫਿਰ ਸੰਘਰਸ਼ ਕਰਨਗੇ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਇੱਕ ਗੰਭੀਰ ਮਾਮਲੇ ਸੰਬੰਧੀ ਪਾਇਲ ਵਿਖੇ ਐਸਡੀਐਮ ਪ੍ਰਦੀਪ ਸਿੰਘ ਬੈਂਸ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੰਗ ਪੱਤਰ ਭੇਜਿਆ ਗਿਆ ਹੈ। ਇਹ ਮੰਗ ਪੱਤਰ ਖੇਤੀਬਾੜੀ ਵਿਭਾਗ ਦੇ ਮੁਅੱਤਲ ਅਫਸਰ ਰਾਮ ਸਿੰਘ ਪਾਲ ਦੀ ਨੌਕਰੀ ਤੋਂ ਬਰਖਾਸਤਗੀ ਅਤੇ ਵਧੇਰੇ ਕਾਰਵਾਈ ਦੀ ਮੰਗ ਕਰਦਾ ਹੈ। ਯੂਨੀਅਨ ਦੇ ਆਗੂਆਂ ਨੇ ਦੱਸਿਆ ਕਿ ਦੋਰਾਹਾ ਵਿਖੇ ਤਾਇਨਾਤ ਰਹੇ ਰਾਮ ਸਿੰਘ ਪਾਲ ਨੂੰ ਵਿਜੀਲੈਂਸ ਵਿਭਾਗ ਨੇ ਪੰਜ ਮਈ ਦੋ ਹਜ਼ਾਰ ਪੱਚੀ ਨੂੰ ਫਤਿਹਗੜ੍ਹ ਸਾਹਿਬ ਤੋਂ ਗ੍ਰਿਫਤਾਰ ਕੀਤਾ ਸੀ। ਉਸ ਵਿਰੁੱਧ ਪਟਿਆਲਾ ਰੇਂਜ ਵਿੱਚ ਅਠਾਈ ਨੰਬਰ ਐਫ ਆਈ ਆਰ, ਜਿਹੜੀ ਸੋਲਾਂ ਅਗਸਤ ਦੋ ਹਜ਼ਾਰ ਤੇਈ ਨੂੰ ਗੰਭੀਰ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਦਰਜ ਹੋਈ ਸੀ। ਮੰਗ ਪੱਤਰ ਰਾਹੀਂ ਕਿਸਾਨ ਯੂਨੀਅਨ ਦੇ ਚਾਰ ਮੁੱਖ ਮੰਗਾਂ ਰੱਖੀਆਂ ਗਈਆਂ, ਜਿਨ੍ਹਾਂ ਵਿੱਚ ਤੁਰੰਤ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ, ਉਸ ਦੀ ਚਲ ਅਚਲ ਜਾਇਦਾਦ ਦੀ ਜਾਂਚ ਵਿਜੀਲੈਂਸ ਦੁਆਰਾ ਕਰਵਾਈ ਜਾਵੇ, ਜਦ ਤੱਕ ਅਦਾਲਤ ਵੱਲੋਂ ਕਲੀਨ ਚਿੱਟ ਨਾ ਮਿਲੇ ਉਸ ਨੂੰ ਕਿਸੇ ਵੀ ਫੀਲਡ ਵਿੱਚ ਨਾ ਲਾਇਆ ਜਾਵੇ। ਉਹਨਾਂ ਨੇ ਚੇਤਾਵਨੀ ਦਿੱਤੀ, ਜੇਕਰ ਸਰਕਾਰ ਵੱਲੋਂ ਜੇਕਰ ਸਰਕਾਰ ਵੱਲੋਂ ਉਸ ਨੂੰ ਦੁਬਾਰਾ ਤਾਇਨਾਤ ਕੀਤਾ ਗਿਆ ਤਾਂ ਕਿਸਾਨ ਸੰਘਰਸ਼ ਕਰਨਗੇ।
ਮੰਗ ਪੱਤਰ ਦਿੱਤਾ ਹੈ, ਜਿਹੜਾ ਦੋਰਾਹੇ ਦਾ ਖੇਤੀਬਾੜੀ ਅਫਸਰ ਫਤਿਹਗੜ੍ਹ ਸਾਹਿਬ ਪੁਲਿਸ ਨੇ ਗ੍ਰਿਫਤਾਰ ਕੀਤਾ ਵਿਜੀਲੈਂਸ ਨੇ, ਉਹ ਸੰਬੰਧ ਵਿੱਚ ਤੇ ਉਹਨੂੰ ਮਹਿਕਮੇ ਨੇ ਮੁਅੱਤਲ ਕਰਤਾ। ਮੁਅੱਤਲ ਕਰਕੇ ਉਹ ਉਹਦੀ ਜਿਹੜੀ ਦੁਬਾਰਾ ਉਹਨੂੰ ਤਾਇਨਾਤੀ ਮਹਿਕਮੇ ਨਾਲ ਕੀਤੀ ਜਾਵੇ, ਉਹਨੂੰ ਤੁਰੰਤ ਬਰਖਾਸਤ ਕੀਤਾ ਜਾਵੇ, ਕਿਉਂਕਿ ਇਹ ਜੇ ਇੱਕੋ ਵਾਰੀ ਫਸਿਆ ਜਾਂ ਉਹਦੀ ਜਿਹੜੀ ਪੜਤਾਲ ਹੈ, ਦੁੱਧੋਂ ਦੁੱਧ ਪਾਣੀ ਪਾਣੀ ਸਾਣਿਆ ਜਾਵੇ, ਪੜਤਾਲ ਕਰਕੇ ਚੰਗੀ ਤਰ੍ਹਾਂ ਅਮ, ਉਹਦੀ ਪੜਤਾਲ ਵੀ ਕੀਤੀ ਜਾਵੇ ਤੇ ਉਹਨੂੰ ਬਾਕੀ ਇੱਥੇ ਬਹਾਲ ਨਾ ਕੀਤਾ ਜਾਵੇ।
ਇਹ ਕਿਹਨਾਂ ਰਾਹੀਂ ਭੇਜਿਆ ਗਿਆ ਮੰਗ ਪੱਤਰ ਜੀ?
ਮਤਲਬ ਐਸਡੀਐਮ ਆਪਣੇ ਪੈਲ ਰਾਹੀਂ।
ਤੇ ਕੀ- ਕੀ ਉਹਨਾਂ ਨੇ ਭਰੋਸਾ ਦਵਾਇਆ ਤੁਹਾਨੂੰ?
ਉਹਨਾਂ ਨੇ ਭਰੋਸਾ ਦਵਾਇਆ ਜੀ, ਤੁਹਾਡਾ ਮੰਗ ਪੱਤਰ ਅੱਗੇ ਭੇਜ ਰਹੇ ਹਾਂ ਮੁੱਖ ਮੰਤਰੀ ਪੰਜਾਬ ਨੂੰ, ਪੰਜਾਬ ਸਰਕਾਰ ਨੂੰ, ਉਹ ਕਾਰਵਾਈ ਅਸੀਂ ਸਿਫਾਰਿਸ਼ ਕਰਕੇ ਭੇਜ ਰਹੇ ਹਾਂ।
ਇਹਨਾਂ ਦਾ ਉਹ ਇੱਕ ਪਿੱਛੇ ਜੇ ਆਪਣੇ ਐਗਰੀਕਲਚਰ ਅਫਸਰ ਸਾਹਿਬ ਨੇ ਆਪਣੇ ਇੱਥੋਂ ਅਹ ਸਰਦਾਰ ਰਾਮ ਸਿੰਘ, ਉਹਨਾਂ ਦਾ ਕੋਈ ਕੇਸ ਹੋਇਆ ਸੀ, ਉਹਨਾਂ ਤੇ ਐਫ ਆਈ ਆਰ ਕੋਈ ਲਾਂਚ ਹੋਈ ਸੀਗੀ ਤੇ ਉਹਦੇ ਸੰਬੰਧ ਵਿੱਚ ਲਿਖ ਕੇ ਗਏ ਨੇ ਵੀ ਜਦੋਂ ਜੇ ਉਹ ਬਹਾਲ ਹੋਏ ਤਾਂ ਇੱਥੇ ਨਾ ਉਹਨਾਂ ਦਾ ਮਤਲਬ ਦੁਬਾਰਾ ਪੋਸਟਿੰਗ ਇੱਥੇ ਨਾ ਹੋਵੇ। ਤਾਂ ਉਹ ਬਾਕੀ ਤਾਂ ਕਾਨੂੰਨੀ ਪ੍ਰਕਿਰਿਆ, ਉਹਨਾਂ ਦਾ ਜਿਹੜਾ F I R the case ਆ, ਉਹ ਤਾਂ ਜੋ ਕਾਨੂੰਨ ਮੁਤਾਬਕ ਉਹਦੇ ਤੇ ਕਾਰਵਾਈ ਹੋਣੀ ਆ। ਅਦਰਵਾਈਜ਼ ਇਹ ਇਹ ਮੰਗ ਪੱਤਰ ਜ਼ਰੂਰ ਮੈਂ ਫਾਰਵਰਡ ਕਰ ਦੂੰਗਾ ਡੀ ਸਾਹਿਬ ਨੂੰ, ਭਾਵੇਂ ਨੂੰ ਭੇਜ।